ਸੁਣਿਓ ਮੇਰੀਆਂ ਭੈਣਾਂ, ਸੁਣਿਓ ਗੱਲ ਸੁਣਿਓ। ਮਾਤਾ ਜੀ ਗੱਲ ਸੁਣਿਓ ਮੇਰੇ, ਉਹਨਾਂ ਨੂੰ ਆਵਾਜ਼ ਮਾਰਿਓ ਮਾਤਾ ਨੂੰ। ਭੈਣੇ ਗੱਲ ਤਾਂ ਸੁਣਿਓ।
ਕੌਣ ਵੀਰੇ, ਅਸੀਂ ਤਾਂ ਉਹ ਸਾਡੇ ਇੱਥੇ ਬੈਠੇ ਭੈਣ ਭਰਾ ਉਧਰ ਆਏ ਤਾਂ ਅਸੀਂ ਆਪਦੇ ਘਰ ਨੂੰ ਚੱਲ।
ਨਹੀਂ ਨਹੀਂ, ਤੁਸੀਂ ਨਾਲ ਸੌਦੇ ਵੀ ਲਈ ਫਿਰਦੇ ਆ ਨਾ।
ਸੌਦਾ ਵੇਖ ਲਓ ਕਿਹੜਾ ਸਾਡੇ ਕੋਲ,
ਹਾਂ ਭੈਣੇ, ਹੁਣੇ ਤੁਸੀਂ ਲਾਈਨਾਂ 'ਚ ਬਣੀਆਂ ਸੀਆਂ, ਪਰ ਲਾਈਨਾਂ 'ਚ ਫਿਰ ਖਲੋਤੀਆਂ ਕਾਹਤੋਂ ਤੁਸੀਂ ਜਦੋਂ ਤੁਹਾਡੇ ਘਰ ਹੀ ਨਹੀਂ ਇੱਧਰ ਗਏ?
ਹਾਂ ਤੇ ਮਿਲੇ ਨਹੀਂ ਵੀਰੇ।
ਤੇ ਪੈਲੀਆਂ ਹੈਗੀਆਂ ਇੱਧਰ ਆ ਵੀਰ ਜੀ, ਇਹਨਾਂ ਦੇ ਪੈਲੀਆਂ ਹੈਗੀਆਂ ਵਾ?
ਨਹੀਂ ਜੀ, ਝੂਠ ਨਹੀਂ ਮਾਰਨਾ।
ਹਾਂ,
ਫੀਡ ਦਾ ਗੱਟਾ ਦਿੱਤਾ ਸੀ, ਸਾਨੂੰ ਮੁੱਲ ਦਿੱਤਾ ਗੱਟਾ ਫੀਡ ਦਾ।
ਹਾਂ, ਤੁਸੀਂ ਸੇਵਾ ਚ ਦਿੱਤਾ ਪਹਿਲਾਂ?
ਹਾਂ, ਸੇਵਾ ਸੀ, ਸੇਵਾ ਕਰੀ।
ਹਾਂ,
ਅਸੀਂ ਸਾਨੂੰ ਮੁੱਲ ਦਿੱਤਾ।
ਕੌਣ ਸੀ ਦੱਸਣਾ ਸੀ?
ਸਾਰੇ ਜਿਹੜਾ ਜਾਣਦੇ ਆ ਵੀਰੇ, ਹੁਣ ਇੱਥੇ ਬਾਹਰੋਂ ਆਏ ਆ ਅਸੀਂ, ਕਿਸੇ ਨੂੰ ਜਾਣਦੇ ਨਹੀਂ।
ਆ ਵੇਖੋ ਕਿੱਦਾਂ
ਸੇਵਾ ਕਰਨ ਆਏ ਆ, ਇਹ ਤੇ ਦੁਰ ਸੇਵਾ ਕਰਾ ਰਹੇ ਨੇ ਯਾਰ।
ਕੀ ਗੱਲ ਹੋਈ ਆ?
ਠੀਕ ਨਹੀਂ, ਹੁਣ ਬੰਦੇ ਆ ਰਹੇ ਨੇ ਦਸ ਦਸ ਲਿਫਾਫੇ ਲਈ ਜਾਂਦੇ, ਤੁਸੀਂ ਇੱਕ ਲੈ ਜਾਓ, ਸਾਰਿਆਂ ਦੇ ਕੰਮ ਆ ਜੂਗੀ। ਅਸੀਂ ਇਹਨਾਂ ਨੂੰ ਕਿਹਾ ਵੀ ਟੋਟਲ ਜਿੰਨਾ ਮਰਜ਼ੀ ਲੈ ਜਾਓ, ਵਾਧੂ ਪਿਆ ਆਪਣੇ ਕੋਲ ਮਾਲ।
ਹਾਂਜੀ।
ਸਾਰਾ ਟਰਾਲਾ ਭਰਿਆ, ਸਾਢੇ ਚਾਰ ਸੌ ਕੁਇੰਟਲ ਵਜਨ ਪਾਇਆ ਟਰਾਲੇ 'ਚ।
ਹਾਂਜੀ।
ਇਹਨਾਂ ਵਾਸਤੇ ਹੀ ਲੈ ਕੇ ਆਏ ਆ ਪੰਜ ਸੌ ਕਿਲੋਮੀਟਰ ਤੋਂ।
ਵਾਹਿਗੁਰੂ।
ਠੀਕ ਹੈ, ਇਹ ਹੁਣ ਆਪਣੇ ਬੋਰੇ ਭਰਨ ਦੇ ਯਾਰ ਲੱਕ ਬੰਨਿਆ ਇਹਨਾਂ ਨੇ।
ਹਨਾ, ਦਿਲ ਦੁਖਦਾ ਫਿਰ।
ਦੁਖਦਾ ਪਿਆ ਯਾਰ, ਸਵੇਰ ਦਾ ਕੋਈ ਚਾਹ ਨਹੀਂ, ਪਾਣੀ ਨਹੀਂ, ਰੋਟੀ ਨਹੀਂ, ਪਾਣੀ ਨਹੀਂ ਕੁਝ।
ਆ ਵੀਰ ਜੀ, ਕਿਹੜੇ ਕਿਹੜੇ ਪਿੰਡ ਆਪਣੇ ਵੀਰ? ਕਿਹੜੇ ਪਿੰਡ ਆਪਣੇ? ਧੀਰਾ ਘਰਾ। ਅੱਛਾ, ਮਤਲਬ ਧੀਰਾ ਘਰਾ ਤੇ ਨਿਹਾਲਾ ਲਵੇਰਾ ਦੇ ਆ। ਬਾਹਰੋਂ ਤੇ ਨਹੀਂ ਕੋਈ ਹੈਗਾ? ਮੈਨੂੰ ਪਤਾ ਨੀ ਜਿਹੜੇ ਬਾਹਰੋਂ ਹੈਗੇ ਆ। ਕਿੱਦਾਂ ਕੀ ਹੋਇਆ ਵਾ?
ਉਹ ਯਾਰ ਬੀਬੀਆਂ ਨਾ ਬੀਬੀਆਂ ਖਰਾਬ ਕਰਦੀਆਂ ਪਈਆਂ, ਪਹਿਲਾਂ ਲੈ ਗਈਆਂ ਰਾਸ਼ਨ ਵਿੱਚੋਂ, ਫੇਰ ਦੁਬਾਰਾ ਉਹ ਜਵਾਕਾਂ ਨੂੰ ਫੜਾ ਦਿੰਦੀਆਂ,
ਫੇਰ ਆ ਜਾਂਦੀਆਂ।
ਕਿਹੜਾ ਆਇਆ ਦੁਬਾਰਾ? ਕਿਹੜਾ ਆਇਆ ਵਿਖਾਓ।
ਇਹ ਇੱਥੇ ਆਖੀਏ ਤੇ ਪੈਂਦੀ ਆ ਮਕਾਨ।
ਅੱਛਾ,
ਬਸ ਗੱਲ ਤਾਂ ਇਹ ਆ ਵੀ ਸਾਰੇ ਹੀ ਹੁਣ ਜੋ ਕੁਝ ਹੁੰਦਾ ਤੁਹਾਨੂੰ ਸਾਹਮਣੇ ਤੁਹਾਨੂੰ ਦੇਖਣੀ ਦਿਆ, ਤੁਹਾਡੀਆਂ ਅੱਖਾਂ ਦੇ ਸਾਹਮਣੇ ਹੀ ਆ ਸਭ।
ਚਾਰ ਚਾਰ ਜੀ ਆਉਂਦੇ ਆ, ਸਾਰੇ ਲੈ ਜਾਂਦੇ ਉਧਰ ਇਹ ਤੋੜੇ ਭਰਨ ਦੇ, ਏਦਾਂ ਚੰਗੇ ਲੱਗੇ।
ਹਾਂ,
ਇੱਥੋਂ ਵਾਲੇ ਆ ਨਾ, ਉਹ ਆਪਦੇ ਪਸ਼ੂਆਂ ਕੋਲ, ਜਨਾਨੀਆਂ ਵੀ ਬੰਦੇ ਵੀ ਪਸ਼ੂਆਂ ਕੋਲ ਹੀ ਬੈਠੇ।
ਹਾਂ, ਅੱਛਾ, ਉਹ ਪਸ਼ੂਆਂ ਕੋਲ ਖੜੇ ਆ,
ਪਸ਼ੂਆਂ ਕੋਲੇ ਬੈਠੇ ਆ।
ਹਮਾਰਾ ਡੇਟ ਹੈ ਬਸ, ਖਾਣਾ ਨਹੀਂ ਆਉਂਦਾ ਲੋਕਾਂ ਨੂੰ, ਅਸੀਂ ਘਰ ਨੂੰ ਲੈ ਜਾਣਾ, ਇੱਥੇ ਬਣਾ ਲੈਣ ਲਾ ਲਓ ਇੱਕ। ਕੋਈ ਨਹੀਂ, ਐਡੀ ਦੂਰ ਹੋਏ ਤਿੰਨ ਸੌ ਕਿਲੋਮੀਟਰ ਤੋਂ, ਅਸੀਂ ਘਰ ਨੂੰ ਲੈ ਜਾਣਾ। ਆਦੇ ਆ ਤੁਹਾਡੀ।
ਭਾਜੀ ਧਿਆਨ ਰੱਖੋ, ਧਿਆਨ ਰੱਖੋ, ਜਿਹੜਾ ਜਿਹੜਾ ਸਮਾਨ ਲੈ ਕੇ ਤੁਰਿਆ ਜਾਂਦਾ ਉਹਦੀ ਦੀ ਵੀਡੀਓ ਬਣਾ ਕੇ ਤੇ ਦਿਖਾਈ ਜਾਓ।
ਆ ਪਰਿਵਾਰ ਵਾ ਜਿਹੜੇ ਇੱਥੋਂ ਪਾਣੀ ਚੋਂ ਵਿਚਾਰੇ ਨਿਕਲ ਕੇ ਆਏ ਆ, ਜਿਨ੍ਹਾਂ ਦੇ ਘਰ ਡੁੱਬੇ ਆ, ਜਿਨ੍ਹਾਂ ਦੇ ਖੇਤ ਡੁੱਬੇ ਆ। ਪਰ ਵੇਖਣਾ ਤੁਹਾਨੂੰ ਇਹ ਦਿਖਾਉਣਾ ਚਾਹਾਂਗਾ ਕਿ ਇਹ ਸਾਰੇ ਪਰਿਵਾਰ ਉਦੋਂ ਦੇ ਇੱਥੇ ਹੀ ਬੈਠੇ ਆ, ਠੀਕ ਹੈ ਜੀ। ਪਰ ਜਿਹੜੀਆਂ ਫਿਰ ਟਰਾਲੀਆਂ ਦੇ ਮਗਰ ਮਗਰ ਲਾਈਨਾਂ ਬਣੀਆਂ, ਫਿਰ ਉਹ ਕੌਣ ਆ?
ਉਹ ਕੁਛ ਪਿੰਡਾਂ ਦੇ ਯਾਰ, ਦੂਜੇ ਪਿੰਡ ਵਾਲੇ ਵਿੱਚ ਆ ਜਾਂਦੇ।
ਸੁੱਕੇ ਪਿੰਡਾਂ ਵਾਲੇ ਆ ਜਾਂਦੇ ਜੀ,
ਕੀ ਬੰਦਾ ਕਿਹਦੇ ਨਾਲ ਲੜੇ ਯਾਰ, ਇੱਥੇ ਨਹੀਂ ਮਕਾਲ ਆ।
ਮਾੜੀ ਗੱਲ ਜੀ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਜੀ, ਅੱਜ ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਵੇਖਿਆ ਹੀ ਆ ਕਿ ਜਿਹੜੇ ਲੋੜਵੰਦ ਪਰਿਵਾਰ ਵਾ, ਉਹ ਤੇ ਵਿਚਾਰੇ ਸੌਦੇ ਖਣੋਂ ਉੱਦਾਂ ਹੀ ਰਹਿ ਰਹੇ ਆ, ਉਹਨਾਂ ਨੂੰ ਵਿਚਾਰਿਆਂ ਤੱਕ ਸੌਦਾ ਨਹੀਂ ਪਹੁੰਚ ਰਿਹਾ। ਤੇ ਜਿਹੜੇ ਨਾ ਤੇ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਤੇ ਨਾ ਘਰ ਖਰਾਬ ਹੋਇਆ, ਉਹ ਕਿੱਦਾਂ ਲੁੱਟ ਮਚਾ ਰਹੇ ਆ। ਇਹ ਵੀਰ ਬਠਿੰਡੇ ਤੋਂ ਆਏ ਸੀਗੇ ਤੇ ਵੇਖੋ ਕਿੱਦਾਂ ਇਹਨਾਂ ਨਾਲ ਲੁੱਟ ਮਚਾਈ ਆ। ਤੇ ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹੋ ਆ ਕਿ ਇਸ ਵੀਡੀਓ ਵੇਖ ਕੇ ਉਹਨਾਂ ਲੋਕਾਂ ਨੂੰ ਸਬਕ ਆ ਜੇ ਜਿਹੜੇ ਲੁੱਟ ਮਚਾ ਰਹੇ ਆ ਵੀ ਸਾਡੀ ਜੇ ਕਿਸੇ ਨੇ ਵੀਡੀਓ ਬਣਾ ਕੇ ਪਾ ਦਿੱਤੀ ਤੇ ਸਾਡੀ ਬੇਇੱਜ਼ਤੀ ਹੋਊਗੀ।
ਸੋ ਜਿਹੜਾ ਇਹ ਰਾਸ਼ਨ ਵਾ ਲੋੜਵੰਦਾਂ ਦਾ ਵਾ ਤੇ ਲੋੜਵੰਦਾਂ ਤੱਕ ਪਹੁੰਚੇ। ਆਓ ਤੁਹਾਨੂੰ ਇਹ ਸਾਰੀ ਵੀਡੀਓ ਵਿਖਾਉਂਦਾ ਹੁਣ। ਹਾਂ,
ਇੱਕ ਨਾ ਹੈਲਪ ਕਰੋਗੇ ਸਾਡੀ? ਆਹ ਪਿੰਡ ਆ ਨਿਹਾਲਾ ਲੇਰਾ ਹਨਾ, ਇਹ ਤੇ ਹੜ੍ਹ ਪੀੜਤ ਲੋਕਾਂ ਨੇ ਡੰਗਰ ਵੀ ਬੰਨੇ ਬਾਹਰ ਹਨਾ, ਵੀ ਆਪਦੀ ਮਜਬੂਰੀ ਨੂੰ ਬੈਠੇ ਆ ਇੱਥੇ ਨਾ ਬਾਹਰ ਲਿਆ, ਤੇ ਤੁਸੀਂ ਸਾਡੇ ਨਾਲ ਜੋ, ਅਸੀਂ ਵੀ ਨਾਲ ਪਿੰਡ ਪੁੱਛਣਾ ਵਾ, ਫਿਰ ਤੁਸੀਂ ਕਿਹਾ ਪੁੱਛਣਾ ਵਾ ਵੀ ਤੁਸੀਂ ਇੱਥੇ ਕੀ ਕਰਨ ਆਏ।
ਹਾਂਜੀ ਹਾਂਜੀ, ਹਾਂ ਮੈਂ ਜੀ ਹੁਣੀ ਦੱਸ ਰਿਹਾ ਕਿ ਕਈ ਲੋਕ ਇੱਥੇ ਐਵੇਂ ਦੇ ਵੀ ਹੈਗੇ ਆ ਕਿ ਜਿਨ੍ਹਾਂ ਦੀਆਂ ਨਾ ਜ਼ਮੀਨਾਂ ਇੱਧਰ ਆ ਨਾ ਘਰ ਇੱਧਰ ਵਾ, ਠੀਕ ਹੈ ਜੀ। ਉਹ ਵੀ ਲੋਕ ਕਈ ਇੱਥੇ ਆ,
ਆਹ ਟਰਾਲੀ ਦੇ ਪਿੱਛੇ ਵੀ ਉਹ ਲੋਕ ਹੀ ਆ।
ਉਹ ਵੀ ਲੋਕ ਇੱਥੇ ਰਾਸ਼ਨ ਪਾਣੀ ਲੈ ਰਹੇ ਆ। ਹਾਂ ਹਾਂ
ਆਹ ਪਿੱਛੇ ਵਿਖਾ ਦਿਓ ਟਰਾਲੀ ਦੇ ਤੇ ਉਹ ਵੇਖ ਲਓ, ਜਿਹੜੇ ਇੱਥੋਂ ਵਾਲੇ ਆ ਨਾ, ਉਹ ਆਪਦੇ ਪਸ਼ੂਆਂ ਕੋਲ, ਜਨਾਨੀਆਂ ਵੀ ਬੰਦੇ ਵੀ ਪਸ਼ੂਆਂ ਕੋਲ ਹੀ ਬੈਠੇ, ਉਹ ਪਸ਼ੂਆਂ ਕੋਲੇ ਬੈਠੇ ਆ।
ਹਾਂ, ਅੱਛਾ, ਉਹ ਪਸ਼ੂਆਂ ਕੋਲ ਖੜੇ ਆਪਣੇ ਆਪਣੇ। ਹਾਂ, ਉਹ ਖੜੇ।
ਇਹ ਸਭ ਬਸ ਰੰਗ ਰਲੀਆਂ ਵਾਲੇ ਪਿੰਡ।
ਆਜੋ ਪੁੱਛੀਏ ਕਿਹੜਾ ਪਿੰਡ, ਆਜੋ ਪੁੱਛੀਏ ਕਿਹੜਾ ਪਿੰਡ ਵਾ।
ਹੁਣ ਮੈਂ ਆਈ ਆਈ ਜਾਓ, ਕੋਈ ਨਹੀਂ ਆਈ ਯਾਰ, ਮਾੜਾ ਜਿਹਾ ਤੁਸੀਂ ਮਾੜਾ ਜਿਹਾ ਪੁੱਛੋ ਇੱਥੋਂ ਦਾ ਕਿਹੜੇ ਕਿਹੜੇ।
ਆਜੋ, ਹੈਂ, ਆਜੋ, ਕੋਈ ਗੱਲ ਨਹੀਂ। ਹਾਂ, ਆ ਸੰਗਤ ਜੀ, ਆ ਵੀਰ ਜੀ ਹੁਣੀ ਕਹਿ- ਦੱਸ ਰਿਹਾ ਕਿ ਜਿਹੜੇ ਲੋਕ ਲੋਕਲ ਆ ਉਹ ਘੱਟ ਸੇਵਾ ਲੈ ਰਹੇ ਤੇ ਦੂਜੇ ਪਿੰਡਾਂ ਵਾਲੇ ਜ਼ਿਆਦਾ ਲੈ ਰਹੇ ਆ, ਠੀਕ ਹੈ ਜੀ। ਤੇ ਆ ਤੁਸੀਂ ਵੇਖ ਸਕਦੇ ਜੇ ਸੇਵਾ, ਜਿਹੜੇ ਸੇਵਾ ਲੈ ਰਹੇ ਆ। ਆ ਵੀਰ ਭਰਾਵਾ ਆ। ਵੀਰ ਜੀ ਕਿਹੜੇ ਕਿਹੜੇ ਪਿੰਡ ਆਪਣੇ ਵੀਰ? ਕਿਹੜੇ ਪਿੰਡ ਆਪਣੇ? ਧੀਰਾ ਘਰਾ। ਅੱਛਾ, ਮਤਲਬ ਧੀਰਾ ਘਰਾ ਤੇ ਨਿਹਾਲਾ ਲਵੇਰਾ ਦੇ ਹੀ ਆ। ਬਾਹਰੋਂ ਤੇ ਨਹੀਂ ਕੋਈ ਹੈਗਾ? ਮੈਨੂੰ ਪਤਾ ਜਿਹੜੇ ਬਾਹਰੋਂ ਹੈਗੇ ਆ। ਹੈਂ, ਟੱਲੀ ਉਹ ਤੇ ਚੱਲ ਵਿੱਚ ਜਿਹੜੇ ਪ- ਪਿੰਡ ਅੰਦਰ ਵਾ ਫਸੇ ਆ ਜਿਹੜੇ ਪਾਣੀ 'ਚ ਆ, ਉਹ ਆ। ਹੈਂ, ਹਾਂ, ਕਈ ਲੋਕ ਐਵੇਂ ਦੇ ਵੀ ਹੈਗੇ ਆ ਵਿੱਚ ਜਿਹੜੇ ਪਾਸਿਓਂ ਆਏ ਆ। ਮੈਂ ਵੀਡੀਓ ਬਣਾ ਕੇ ਉਹਨਾਂ ਦੀ ਸ਼ਨਾਖਤ ਕਰ ਰਿਹਾ ਵਾਂ, ਠੀਕ ਹੈ ਜੀ। ਹਾਂ, ਜਿਹੜੇ ਪਾਸਿਓਂ ਦੇ ਫਿਰ ਉਹਨਾਂ ਨੂੰ ਜ਼ਾਹਰ ਵੀ ਕਰ। ਹੈਂ, ਪਾਸੇ ਵਾਲੇ ਕਿਹੜੇ? ਅੱਛਾ ਬਾਬਾ ਜੀ, ਤੁਸੀਂ ਕਿੱਥੋਂ ਆਏ ਜੀ? ਕਿੱਧਰ, ਕਿੱਥੇ ਆ ਪਿੰਡ ਕਿਹੜਾ ਤੁਹਾਡਾ? ਹੈਂ, ਮੁੱਠੇ ਵਾਲਾ। ਤੁਹਾਡੇ ਪੈਲੀਆਂ ਹੈਗੀਆਂ ਇੱਧਰ? ਆ ਵੀਰ ਜੀ, ਇਹਨਾਂ ਦੇ ਪੈਲੀਆਂ ਹੈਗੀਆਂ ਵਾ? ਹਾਂ
ਆਂਦੇ ਪੈਲੀਆਂ ਨਹੀਂ ਹੈਗੀਆਂ, ਵੇਖ ਤੂੰ ਪਹਿਲਾਂ ਘਰਾਂ ਵਾਲੇ ਬੈਠੇ ਆਂਦੇ ਪੈਲੀਆਂ ਨਹੀਂ ਹੈਗੀਆਂ, ਵੇਖ ਪਹਿਲਾਂ ਜਦ ਜਿੱਥੇ ਸਾਰਾ ਕੁਝ ਆਉਂਦਾ, ਆਂਦਾ ਪੈਲੀਆਂ ਨਹੀਂ ਹੈਗੀਆਂ।
ਹਾਂ ਹਾਂ,
ਹਾਂ, ਤੂੰ ਕਹੇ ਆਂਦਾ ਪੈਲੀਆਂ ਨਹੀਂ ਹੈਗੀਆਂ।
ਲੜੋ ਨਾ ਭੈਣ, ਲੜੋ ਨਾ, ਮੈਂ ਪੁੱਛ ਰਿਹਾ ਵਾਂ ਕਿਉਂਕਿ ਮੈਨ- ਮੈਨੂੰ ਹਾਂ
ਪੈਲੀਆਂ ਦੇ ਵੀ ਸਾਰਾ ਕੁਝ ਆਉਂਦਾ, ਤੇ ਸੁੱਕੇ ਸਾਡੇ ਘਰ ਆ, ਸੁੱਕੀ ਆਹੋ, ਪਿੰਡ ਸੀ ਸਾਡਾ ਇੱਧਰ ਆ ਤੇ ਸਾਡੀ
ਹੂੰ ਹਾਂ, ਪਰ ਕਈ ਲੋਕ ਕਈ ਲੋਕ ਇਹ ਵਿੱਚ ਐਵੇਂ ਦੇ ਵੀ ਹੈਗੇ ਆ ਜਿਨ੍ਹਾਂ ਦੀਆਂ ਪੈਲੀਆਂ ਨਹੀਂ ਇੱਧਰ ਹੈਗੀਆਂ ਜੀ।
ਪੈਲੀਆਂ ਚ ਸਾਰਾ ਕੁਝ ਭਰਾਵਾ ਆਉਂਦਾ, ਪੈਸਾ ਵੀ ਪੈਲੀਆਂ ਸਿਰ ਤੇ ਦੇਂਦਾ ਆ, ਕੁਝ ਦੇਂਦਾ ਆ।
ਹਾਂ, ਵਾਹਿਗੁਰੂ।
ਉਹ ਨਾ ਪਾਓ ਰੌਲਾ, ਉਧਰ ਲੈ ਲਓ, ਲੈ ਲਓ ਹੋਰ।
ਹੂੰ, ਨਹੀਂ ਭੈਣ ਬੋਲੋ ਨਾ।
ਬਾਬਾ ਜੀ ਮਹਾਰਾਜ, ਸਤਿ ਸ੍ਰੀ ਅਕਾਲ, ਕੀ ਹਾਲ ਜੀ? ਠੀਕ ਠਾਕ?
ਤੁਹਾਡਾ ਕਿਹੜਾ ਪਿੰਡ ਵੀਰ ਜੀ?
ਆਵੇ ਆਪਣੀ ਹਵੇਲੀ ਇਹੋ ਜਿਹੜੇ
ਨਿਹਾਲਾ ਲਵੇਰਾ। ਇੱਥੇ ਲਾਮ ਦੇ ਵੀ ਹੈਗੇ ਵੀਰ ਜਿਹੜੇ ਪਾਸਿਓਂ ਵੀ ਆਏ ਵਿੱਚ ਇਹਦੇ ਚ।
ਹੈਗੇ ਆ ਵੀ ਸਾਰੇ ਬੜੇ ਵੀ ਦੂਰ ਦੂਰ ਦੇ ਪਾਸੇ ਹੁੰਦੇ ਵਾ।
ਦੱਸ ਸਕਦੇ ਜੇ? ਦੱਸ ਸਕਦੇ ਵੀ ਜਿਨ੍ਹਾਂ ਦੀ ਇੱਧਰ ਪੈਲੀਆਂ ਨਹੀਂ ਹੈਗੀਆਂ?
ਪੈਲੀਆਂ ਉਹ ਬਾਬਾ ਜੀ ਪਤਾ ਗੱਲ ਕੀ ਆ, ਜੇ ਇੱਥੇ ਆਖੀਏ ਤੇ ਪੈਂਦੀ ਆ ਮਕਾਲ।
ਹਾਂ।
ਹੁਣ ਬਸ ਗੱਲ ਤਾਂ ਇਹ ਆ ਵੀ ਸਾਰੇ ਹੀ ਹੁਣ ਜੋ ਕੁਝ ਹੁੰਦਾ ਤੁਹਾਨੂੰ ਸਾਹਮਣੇ ਤੁਹਾਨੂੰ ਦੇਖਣੀ ਦਿਆ, ਤੁਹਾਡੀਆਂ ਅੱਖਾਂ ਦੇ ਸਾਹਮਣੇ ਹੀ ਆ ਸਭ ਕੁਝ ਇਹਦਾ।
ਅੱਛਾ, ਮਾਰੋ ਚੁੱਪ। ਹਾਂ, ਹੋਰ ਕੀ ਹਾਲ ਹੈ?
ਚਲੋ ਤੁਸੀਂ ਸੇਵਾ ਕਰਦੇ ਤੁਹਾਡੇ ਤੁਹਾਡੀ ਸੇਵਾ ਸਿਰ ਮੱਥੇ।
ਵਧੀਆ ਵਧੀਆ, ਚੜ੍ਹਦੀ ਕਲਾ ਜੀ। ਹੋਰ ਚੜ੍ਹਦੀ ਕਲਾ ਜੀ। ਹਾਂ, ਪਰ ਬਾਬੇ ਉਹ ਚਾਹੀਦਾ ਨਹੀਂ ਨਾ ਚੀਜ਼ ਇਹ।
ਨਹੀਂ ਚਾਹੀਦਾ ਤਾਂ ਨਹੀਂ ਬਾਬਾ ਜੀ, ਪਤਾ ਸੁਣੋ ਗੱਲ ਮੇਰੀ ਬਾਬਾ ਜੀ, ਜਿਨ੍ਹਾਂ ਦੀਆਂ ਜ਼ਮੀਨਾਂ ਨਾ ਡੁੱਬੇ ਝੋਨੇ, ਉਹਨਾਂ ਨੂੰ ਤੇ ਆਰਡਰ ਹੀ ਸੋਚਦੀ ਨਹੀਂ ਜੀ।
ਹੁਣ ਜਿਹੜੇ ਸੁੱਕੇ ਥਾਂ ਬੈਠੇ ਆ, ਜ਼ਮੀਨਾਂ ਵੀ ਉਹਨਾਂ ਦੀ ਸੁੱਕੇ ਥਾਂ ਵਾ ਹਨਾ, ਉਹਨਾਂ ਨੂੰ ਫਿਰ ਇਹ ਕੰਮ ਚਾਹੀਦਾ ਤੇ ਨਹੀਂ ਨਾ। ਹਾਂ, ਹੁਣ ਸਾਨੂੰ ਸ਼ਨਾਖਤ ਨਹੀਂ ਇਦਾਂ ਕਰਨੀ ਆਉਂਦੀ। ਠੀਕ ਹੈ ਜੀ।
ਹਾਂ ਬਸ ਕੋਈ ਨਹੀਂ, ਕਰੋ ਸੇਵਾ ਤੁਸੀਂ, ਚਲੋ ਰਹੋ ਕੋਈ ਨਹੀਂ।
ਆ ਵੇਖੋ ਜੀ, ਇਹ ਆਈਆਂ ਵਾ ਜਥੇਬੰਦੀਆਂ ਦੇ ਥਰੂ ਟਰਾਲੀਆਂ ਆਈਆਂ ਵਾ, ਸੇਵਾ ਕਰਨ ਆਏ ਵੀਰ ਦੋਨੋਂ। ਤੇ ਕਈ ਭੈਣਾਂ ਕਈ ਵੀਰ ਆ ਜਿਹੜੇ ਉਹ ਲਾਮ ਦੇ ਪਿੰਡਾਂ ਦੇ ਵਿੱਚ ਹੈਗੇ ਆ, ਪਰ ਹੁਣ ਕਈ ਲੋਕ ਇਸੇ ਕਰਕੇ ਨਹੀਂ ਸਾਨੂੰ ਦੱਸ ਰਹੇ ਵੀ ਯਾਰ ਸਾਡੇ ਨਾਲ ਲੜਨਗੇ। ਠੀਕ ਹੈ ਜੀ, ਪਤਾ ਇਹਨਾਂ ਸਾਰਿਆਂ ਨੂੰ ਵੀਰਾਂ ਨੂੰ ਹੈਗਾ ਵਾ, ਪਰ ਵੀਡੀਓ ਤੋਂ ਪਤਾ ਲੱਗ ਜਾਣਾ ਵੀਰ ਜੀ। ਵੀਡੀਓ ਤੋਂ ਲੋਕਾਂ ਦੱਸ ਦੇਣਾ ਜਿਹਦੀ ਜਿਹੜਾ ਬੰਦਾ ਪਾਸੇ ਹੋਇਆ ਉਹਦੀ ਜ਼ਮੀਨ ਬਣਾ ਇੱਧਰ ਹੋਈ, ਠੀਕ ਆ, ਮੈਂ ਉਹਨੂੰ ਵਾਇਰਲ ਕਰ ਦੇਣਾ। ਹਾਂ ਹਾਂ ਯਾਰ, ਕਈ ਲੋਕ ਵੀ ਜੀ, ਕਈ ਲੋਕ ਹੁਣ ਵਿਚਾਰੇ ਡੁੱਬੇ ਪਏ ਆ, ਉਹਨਾਂ ਨੂੰ ਕੁਝ ਵੀ ਨਹੀਂ ਮਿਲਣ ਡਿਆ, ਤੇ ਜਿਹੜੇ ਸੁੱਕੇ ਥਾਂ, ਘਰ ਵੀ ਸੁੱਕੇ ਥਾਂ, ਜ਼ਮੀਨਾਂ ਵੀ ਸੁੱਕੇ ਥਾਂ ਵਾ, ਉਹ ਡਬਲ ਡਬਲ ਲਈ ਜਾਂਦੇ ਆ। ਹਾਂ ਠੀਕ ਹੈ ਜੀ।
ਹਾਂਜੀ।
ਹਾਂ ਚੱਲ ਇਹੋ ਜਿਹਾ ਵੀਰ ਜਿਹੜਾ ਇਹੋ ਜਿਹਾ ਵਾ ਠੀਕ ਨਹੀਂ ਆ, ਇਹੋ ਜਿਹਾ ਚੱਲ ਲੈ ਵੀ ਜਾਵੇ ਕੋਈ ਗੱਲ ਨਹੀਂ ਆ। ਕਿੱਦਾਂ ਕੀ ਹੋਇਆ ਵਾ?
ਉਹ ਯਾਰ ਆਹ ਬੀਬੀਆਂ ਨਾ ਬੀਬੀਆਂ ਖਰਾਬ ਕਰਦੀਆਂ ਪਈਆਂ, ਪਹਿਲੋਂ ਲੈ ਗਈਆਂ ਰਾਸ਼ਨ ਵਿੱਚੋਂ, ਫੇਰ ਦੁਬਾਰਾ ਉਹ ਜਵਾਕਾਂ ਨੂੰ ਫੜਾ ਦਿੰਦੀਆਂ।
ਫੇਰ ਆ ਜਾਂਦੀਆਂ।
ਕਿਹੜਾ ਆਇਆ ਦੁਬਾਰਾ? ਕਿਹੜਾ ਆਇਆ ਵਿਖਾਓ। ਨਹੀਂ ਭੈ- ਨਹੀਂ ਭੈਣੇ, ਦੁਬਾਰਾ ਕੌਣ ਆਇਆ ਵਾ? ਹਾਂਜੀ।
ਕੋਈ ਨਹੀਂ, ਕੋਈ ਇੱਕ ਇੱਕ ਦਾ ਪਤਾ ਕਿਹੜਾ ਪਰਿਵਾਰ ਕਿਵੇਂ ਆ।
ਹੂੰ ਆ ਵੇਲੋ, ਆ ਤਰੀਕਾ ਜਿਹਾ, ਆ ਸਿਸਟਮ ਜੀ। ਆ ਵੇਲੋ, ਇਸੇ ਗੱਲੋਂ ਇਹ ਚਲੇ ਗਏ ਅੱਗੇ ਕਿ ਲੋਕ ਦੂਰੀ ਦੂਰੀ ਆਰੀ ਆ ਜਾ ਰਹੇ ਆ। ਇੱਕ ਵਾਰੀ ਤੇ ਚਲੋ ਰਾਸ਼ਨ ਲੈਣਾ ਹੀ ਲੈਣਾ, ਦੂਰੀ ਦੂਰੀ ਵਾਰ ਆਣ ਕੇ ਰਾਸ਼ਨ ਲੈ ਰਹੇ ਆ। ਆਹ ਹਾਲਾਤ ਕਈ ਲੋਕ ਖਰਾਬ ਕਰ ਰਹੇ ਆ ਜੀ। ਠੀਕ ਹੈ ਜੀ, ਇਹ ਇਦਾਂ ਚਾਹੀਦਾ ਤਾਂ ਨਹੀਂ ਹੈਗਾ, ਕਿਉਂਕਿ ਫਿਰ ਇਦਾਂ ਲੋੜਵੰਦਾਂ ਤੱਕ ਚੀਜ਼ ਨਹੀਂ ਪਹੁੰਚਦੀ, ਤੇ ਜਿਹੜਾ ਇੱਕ ਵਾਰੀ ਚੀਜ਼ ਲੈਂਦਾ ਉਹ ਦੂਰੀ ਵਾਰੀ ਚੀਜ਼ ਲੈ ਰਿਹਾ ਵਾ। ਇਦਾਂ ਫਿਰ ਆ ਸਿਸਟਮ ਚੰਗਾ ਨਹੀਂ ਲੱਗਦਾ। ਆ ਵੇਖੋ ਤੁਸੀਂ ਕਿੱਦਾਂ ਮਗਰ ਮਗਰ ਟਰੱਕ ਵਾਲਿਆਂ ਦੇ ਮਗਰ ਮਗਰ, ਟਰਾਲੇ ਵਾਲਿਆਂ ਦੇ ਮਗਰ ਮਗਰ ਲੋਕ ਜਾ ਰਹੇ ਆ। ਤੁਸੀਂ ਦੇਖ ਸਕਦੇ ਜੀ, ਹੱਥਾਂ 'ਚ ਖੋਹਣ ਵਾਲੀ ਗੱਲ ਹੋਣ ਡਈ ਹੈ ਜੀ। ਹਾਂ,
ਮਾਤਾ ਜੀ, ਮਾਤਾ ਜੀ, ਬੀਬੀਓ ਇੱਕ ਪਾਸੇ ਲੋ, ਲੈਣ ਲਾ ਲਓ। ਤੀਹ ਗਿਣ ਕੇ ਦੇਣੇ ਜੇ। ਤੀਹ ਤੀਹ ਲਫਾਫੇ ਗਿਣੇ ਆ, ਤੀਹ ਮਿਲਣੇ, ਤੀਹ ਤੋਂ ਵੱਧ ਹੋਰ ਇੱਕ ਵੀ ਨਹੀਂ ਮਿਲਣਾ। ਤੀਹ ਬੀਬੀਆਂ ਗਿਣੀਆਂ ਹੋਈਆਂ ਪਹਿਲਾਂ ਹੀ।
ਕੋਈ ਗੱਲ ਨਹੀਂ ਬਾਬਿਓ।
ਮਾਤਾ ਜੀ ਲੈਣ ਬਣਾ ਲਓ ਇੱਕ ਇੱਕ ਲੈਣ ਬਣਾ ਲਓ।
ਆ ਵੇਖੋ ਕਿੱਦਾਂ ਰੌਲਾ ਪਿਆ।
ਯਾਰ ਥੋੜਾ ਕਾਲੇ ਕਿਉਂ ਪੈਂਦੇ ਜੇ? ਕਾਲੇ ਨਾ ਪਾਓ। ਆ ਵੇਖੋ, ਠੀਕ ਹੈ ਜੀ।
ਤੋੜ ਕੇ ਲੈ ਨਹੀਂ ਫਿਰ ਵੇਚਦੀ
ਆ ਵੇਖੋ ਸੰਗਤਾਂ ਜਿਹੜੀਆਂ ਸੇਵਾ ਲੈ ਕੇ ਆਈਆਂ, ਕਿੱਦਾਂ ਇਹਨਾਂ ਨੂੰ ਬੇਨਤੀ ਕਰ ਰਹੀਆਂ ਵਾ।
ਉਹ ਬਾਬਾ ਜੀ ਬਸ ਕਰੋ, ਕਰੋ ਯਾਰ, ਬੋਰੇ ਭਰ ਲੈ ਇਹਨਾਂ ਨੇ, ਉਹ ਬੋਰੇ ਭਰ ਭਰ ਕੇ ਰੱਖ ਲਏ ਯਾਰ, ਵਾਪਸ ਆਈ ਜਾਂਦੇ ਨੇ।
ਆ ਵੇਖੋ ਕਿੱਦਾਂ ਕੀ ਹੋਇਆ ਵੀਰ? ਵੀਰ ਜੀ ਕੀ ਗੱਲ? ਹੈਲੋ ਹੈਲੋ ਭਾਜੀ, ਕੀ ਗੱਲ ਹੋਈ ਆ?
ਉਹ ਯਾਰ ਵੀਰ, ਅਸੀਂ ਤਾਂ ਸੇਵਾ ਕਰਨ ਆਏ ਆ, ਇਹ ਤੇ ਦੁਰ ਸੇਵਾ ਕਰਾ ਰਹੇ ਨੇ ਯਾਰ, ਠੀਕ ਨਹੀਂ?
ਕੀ ਗੱਲ ਹੋਈ ਆ?
ਹੁਣ ਬੰਦੇ ਆ ਰਹੇ ਨੇ, ਦਸ ਦਸ ਲਿਫਾਫੇ ਲਈ ਜਾਂਦੇ, ਤੁਸੀਂ ਇੱਕ ਲੈ ਜਾਓ, ਸਾਰਿਆਂ ਦੇ ਕੰਮ ਆ ਜੂਗੀ। ਅਸੀਂ ਇਹਨਾਂ ਨੂੰ ਕਿਹਾ ਵੀ ਟੋਟਲ ਜਿੰਨਾ ਮਰਜ਼ੀ ਲੈ ਜਾਓ, ਵਾਧੂ ਪਿਆ ਆਪਣੇ ਕੋਲ ਮਾਲ।
ਵੇਲੋ। ਹਾਂਜੀ
ਸਾਰਾ ਟਰਾਲਾ ਭਰਿਆ, ਸਾਢੇ ਚਾਰ ਸੌ ਕੁਇੰਟਲ ਵਜਨ ਪਾਇਆ ਟਰਾਲੇ 'ਚ, ਇਹਨਾਂ ਵਾਸਤੇ ਹੀ ਲੈ ਕੇ ਆਏ ਆ ਪੰਜ ਸੌ ਕਿਲੋਮੀਟਰ ਤੋਂ, ਠੀਕ ਹੈ।
ਹਾਂਜੀ, ਵਾਹਿਗੁਰੂ।
ਇਹ ਹੁਣ ਆਪਣੇ ਬੋਰੇ ਭਰਨ ਦੇ ਯਾਰ ਲੱਕ ਬੰਨਿਆ ਇਹਨਾਂ ਨੇ, ਦੁੱਖ ਦਾ ਪਿਆ ਯਾਰ।
ਹਨਾ ਦਿਲ ਦੁਖਦਾ ਫਿਰ,
ਸਵੇਰ ਦਾ ਕੋਈ ਚਾਹ ਨਹੀਂ, ਪਾਣੀ ਨਹੀਂ, ਰੋਟੀ ਨਹੀਂ, ਪਾਣੀ ਨਹੀਂ, ਕੁਛ।
ਸਹੀ ਗੱਲ ਆ। ਵੇਖੋ ਵੀਰ ਜੀ ਉਹਨਾਂ ਦੇ ਲਾਮੇ ਵੀ ਆ ਕਿ ਸਾਨੂੰ ਕਿਸੇ ਨੇ ਸਵੇਰ ਦਾ ਚਾਹ ਪਾਣੀ ਨਹੀਂ ਪੁੱਛਿਆ, ਪਰ ਆਹ ਹਾਲਾਤ ਇਹਨਾਂ ਦੇ ਆ ਕਿ ਸਾਡੇ ਨਾਲ ਕੋਆਪਰੇਟ ਨਹੀਂ ਕਰ ਰਹੇ, ਸਾਡੀਆਂ ਗੱਲਾਂ ਨੂੰ ਮੰਨ ਨਹੀਂ ਰਿਹਾ, ਸਮਝ ਨਹੀਂ ਰਿਹਾ। ਐਦਾਂ ਦੇ ਇਹ ਲੋਕ ਵਾ। ਆ ਵੇਖੋ ਕਿੱਡੀ ਦੂਰੋਂ ਵੀਰ ਜੀ ਹੁਣੀ ਆਏ ਆ। ਆ ਪਿੰਡ ਭਿੰਡਰ ਨਗਰ ਆ ਗੜ ਡੋਲੀਆਂ, ਉੱਥੋਂ ਆਏ ਆ, ਰੋਪੜ ਜ਼ਿਲ੍ਹੇ ਤੋਂ ਆਏ ਆ। ਠੀਕ ਹੈ ਜੀ, ਰੂਪਨਗਰ ਤੋਂ ਆਏ ਆ। ਤੇ ਪਰ ਹਾਲਾਤ ਤੁਸੀਂ ਦੇਖ ਸਕਦੇ ਜੇ ਕਿ ਆ ਲੋਕ ਜਿਹੜੇ ਆ, ਸਾਰਿਆਂ ਦੀ ਨਹੀਂ ਮੈਂ ਗੱਲ ਕਰਦਾ, ਸਾਡੇ ਭੈਣ ਭਰਾਵਾਂ ਨੂੰ ਸਮਝਣ ਦੀ ਲੋੜ ਆ ਜੀ।
ਬਾਬਾ ਜੀ ਸਮਝ ਕੋਈ ਨਹੀਂ ਹੈਗੀ, ਉਹ ਦੋਰੀ ਦੋਰੀ ਦਾ ਲੈ ਕੇ ਦੋ ਦੋ ਵਾਰੀ ਆਉਂਦੇ ਆ, ਆਪਣੇ ਟੱਬਰ ਦੇ ਸਾਰੇ ਜੀ ਵੜੇ ਇਹਨਾਂ ਦੇ ਵਿੱਚ।
ਦੋ ਇਹ ਹੱਕ ਨਹੀਂ ਬਣਦਾ ਇਸ ਤਰ੍ਹਾਂ ਕਰਨ ਦਾ।
ਨਹੀਂ ਤੁਹਾਨੂੰ ਤੁਹਾਨੂੰ ਤੁਸੀਂ ਦੱਸ ਸਕਦੇ ਕਿਹੜਾ ਦੂਰੀ ਦੂਰੀ ਰਹਿ ਇਹਨਾਂ ਚੋਂ?
ਅਸੀਂ ਤਾਂ ਤੁਰੇ ਹੋਣਾ
ਇੱਧਰ ਇੱਕ ਫੈਮਿਲੀ ਦਾ ਚਾਰ ਚਾਰ ਜੀ ਆਉਂਦੇ ਆ, ਸਾਰੇ ਲੈ ਜਾਂਦੇ ਉਧਰ ਇਹ ਤੋੜੇ ਭਰਨ ਦੇ, ਏਦਾਂ ਚੰਗੇ ਲੱਗੀ
ਹਾਂ
ਇਹ ਨਹੀਂ ਇਸ ਤਰ੍ਹਾਂ ਨਾ ਕਰੋ, ਤੋੜਿਆਂ ਵਾਲੀ ਕੰਮ।
ਹੋਰ ਠੀਕ ਆ ਵੀਰ ਜੀ? ਵਾਹਿਗੁਰੂ ਜੀ ਖਾਲਸਾ ਜੀ ਫਤਿਹ। ਹਾਂਜੀ। ਨਹੀਂ ਮਾਤਾ ਜੀ, ਤੁਸੀਂ ਤੁਸੀਂ ਇੱਥੋਂ ਦੇ ਲੋਕਲ ਜੇ, ਜਿਹੜਾ ਦੂਰੀ ਆਉਂਦਾ ਤੁਸੀਂ ਦੱਸੋ ਸਾਨੂੰ।
ਹੁਣ ਤੁਸੀਂ ਨਾ ਨਾ ਫਿਰ ਦਿਓ, ਤੁਸੀਂ ਜਿੰਨਾਂ ਦੀ ਜਿੰਨਾਂ ਦੀ ਲਿਸਟ ਬੋਲਦੀ ਉਹਨਾਂ ਨੂੰ ਦਿਓ।
ਮਾਤਾ ਜੀ ਹੁਣ ਲਿਸਟਾਂ ਨਹੀਂ ਨਾ ਹਰ ਕੇ ਤੋਂ ਬਣਾਈਆਂ ਜਾ ਰਹੀਆਂ, ਜਿਹੜਾ ਦੂਰੀ ਆਉਂਦਾ ਤੁਸੀਂ ਆਪ ਦੱਸੋ ਤੁਸੀਂ।
ਆਏ ਇੱਥੇ ਜਿੱਦਣਾ ਜਿੱਦਣਾ ਆਖੇ ਨੀ ਲੱਗਣਾ ਇੱਥੇ ਕਿਸੇ ਨੇ ਵੀ, ਜਿੱਦਣ ਮਰਜ਼ੀ ਕਹਿ ਦੋ।
ਹਾਂਜੀ ਅੱਛਾ ਲਓ ਜੀ,
ਮੁੱਠੇ ਵਾਲੇ ਆ ਕੇ ਇੱਥੇ ਸੌਦਾ ਲੈਣ ਡਈਆਂ।
ਕਿੱਥੋਂ ਲੈ ਕੇ ਆਉਂਦੇ ਆ?
ਇਹ ਭਰਾਵਾ ਸੁੱਕੇ ਥਾਂ ਤੋਂ ਆਈਆਂ ਸਾਰੀਆਂ ਮੁੱਠਿਆਂ ਲੈਂਦੀਆਂ।
ਉਹ ਮਾਤਾ ਦੇਣ ਦਾ ਆ, ਤੁਹਾਨੂੰ ਖਾਣਾ ਨਹੀਂ ਆਉਂਦਾ ਲੋਕਾ ਨੂੰ, ਅਸੀਂ ਘਰ ਨੂੰ ਲੈ ਜਾਣਾ, ਇੱਥੇ ਬਣਾ ਲੈਣ ਲਾ ਲਓ ਇੱਕ। ਐਡੀ ਦੂਰ ਹੋਏ ਤਿੰਨ ਸੌ ਕਿਲੋਮੀਟਰ ਤੋਂ ਅਸੀਂ ਘਰ ਨੂੰ ਲੈ ਜਾਣਾ। ਆਦੇ ਆ ਤੁਹਾਡੀ ਲੈਣ ਲਾ ਲਓ।
ਬਾਜੀ ਧਿਆਨ ਰੱਖੋ, ਧਿਆਨ ਰੱਖੋ, ਜਿਹੜੇ ਜਿਹੜੇ ਸਮਾਨ ਲੈ ਕੇ ਤੁਰਿਆ ਜਾਂਦਾ ਉਹਦੀ ਦੀ ਵੀਡੀਓ ਬਣਾ ਕੇ ਤੇ ਦਿਖਾਈ ਜਾਓ ਉਹਨਾਂ ਨੂੰ।
ਹਾਂ ਓਏ ਓਏ ਓਏ, ਉੱਥੋਂ ਧਿਆਨ ਨਾਲ ਰੱਖਿਓ। ਓਏ ਇਹਨੂੰ ਕਹ ਗੱਡੀ ਨਾਲ ਨਾ ਲਾ ਦੇ। ਨਹੀਂ ਜੀ
ਉੱਥੇ ਫੀਡ ਦਾ ਗੱਟਾ ਦਿੱਤਾ ਸੀ, ਸਾਨੂੰ ਮੁੱਲ ਦਿੱਤਾ ਗੱਟਾ ਫੀਡ ਦਾ।
ਹਾਂ, ਤੁਸੀਂ ਸੇਵਾ ਚ ਦਿੱਤਾ ਪਹਿਲਾਂ?
ਹਾਂ, ਸਾਨੂੰ ਅਸੀਂ ਮੁੱਲ ਸੇਵਾ ਅਸੀਂ ਸੇਵਾ ਕਰੀ, ਅਸੀਂ ਸਾਨੂੰ ਮੁੱਲ ਦਿੱਤਾ।
ਹਾਂ, ਕੌਣ ਹੀ ਦੱਸਣਾ ਸੀ?
ਸਾਰੇ ਜਿਹੜਾ ਜਾਣਦੇ ਆ ਵੀਰੇ, ਹੁਣ ਇੱਥੇ ਬਾਹਰੋਂ ਆਏ ਆ ਅਸੀਂ, ਕਿਸੇ ਨੂੰ ਜਾਣਦੇ ਨਹੀਂ ਇੱਥੇ ਹੁਣ।
ਅੱਛਾ, ਤੁਹਾਨੂੰ ਕਹਿੰਦੇ ਮੁੱਲ ਲੈ ਲਓ।
ਹਾਂ, ਸਾਨੂੰ ਮੁੱਲ ਦਿੱਤਾ।
ਵੇਖੋ ਵੀਰ ਹੋਣਾ ਸੇਵਾ ਲੈ ਕੇ ਆਏ ਸੀਗੇ ਫੀਡ ਦੀ, ਤੇ ਇਹਨਾਂ ਤੋਂ ਲੈ ਕੇ ਸੇਵਾ ਤੇ ਇਹਨਾਂ ਨੂੰ ਹੀ ਕਹਿੰਦੇ ਮੁੱਲ ਲੈ ਲਓ। ਵੇਖ ਲਾ ਆਹ ਦੁਨੀਆ ਦੇ ਰੰਗ ਜੇ।
ਕਿੱਥੋਂ ਆਏ ਵੀਰ ਜੀ ਆਪਾਂ?
ਤਲਵੰਡੀ ਸਾਬੋ ਤੋਂ ਜੀ।
ਵੇਖ ਲਓ, ਦੁੱਖ ਲੱਗਦਾ ਫਿਰ ਵੀਰ।
ਹੋਰ ਜੀ।
ਹੂੰ ਵੇਖ ਲਓ, ਆਹ ਹਾਲਾਤ ਬਣਾਏ ਇਹਨਾਂ ਨੇ। ਆਹ ਪਰਿਵਾਰ ਵਾ ਜਿਹੜੇ ਇੱਥੋਂ ਪਾਣੀ ਚੋਂ ਵਿਚਾਰੇ ਨਿਕਲ ਕੇ ਆਏ ਆ, ਜਿਨ੍ਹਾਂ ਦੇ ਘਰ ਡੁੱਬੇ ਆ, ਜਿਨ੍ਹਾਂ ਦੇ ਖੇਤ ਡੁੱਬੇ ਆ। ਪਰ ਵੇਖਣਾ ਤੁਹਾਨੂੰ ਇਹ ਦਿਖਾਉਣਾ ਚਾਹਾਂਗਾ ਕਿ ਇਹ ਸਾਰੇ ਪਰਿਵਾਰ ਉਦੋਂ ਦੇ ਇੱਥੇ ਹੀ ਬੈਠੇ ਆ, ਠੀਕ ਹੈ ਜੀ। ਪਰ ਜਿਹੜੀਆਂ ਫਿਰ ਟਰਾਲੀਆਂ ਦੇ ਮਗਰ ਮਗਰ ਲਾਈਨਾਂ ਬਣੀਆਂ, ਫਿਰ ਉਹ ਕੌਣ ਆ?
ਉਹ ਕੁਛ ਪਿੰਡਾਂ ਦੇ ਯਾਰ, ਦੂਜੇ ਪਿੰਡਾਂ ਵਾਲੇ ਵਿੱਚ ਆ ਜਾਂਦੇ।
ਸੁੱਕੇ ਪਿੰਡਾਂ ਵਾਲੇ ਆ ਜਾਂਦੇ ਜੀ।
ਕੀ ਬੰਦਾ ਕਿਹਦੇ ਨਾਲ ਲੜੇ ਯਾਰ ਇੱਥੇ? ਨਹੀਂ ਮਕਾਲ ਆ।
ਨਹੀਂ, ਮਾੜੀ ਗੱਲ ਆ ਨਾ ਬਈ।
ਜਨਾਨੀਆਂ ਪਾਸੇ ਪਿੰਡਾਂ ਦੇ ਵਿੱਚ ਆ ਜਾਂਦੀਆਂ।
ਹਾਂ,
ਕੀ ਉਹਨੂੰ ਬਾਹੋਂ ਫੜ ਕੇ ਕੱਢ ਕੇ ਨਹੀਂ ਮਕਾਲ ਆ।
ਲੋਕਾਂ ਨੇ ਇੱਕ ਇੱਕ ਘਰ ਦੇ ਚਾਰ ਚਾਰ ਜੀ ਉਧਰੋਂ ਪਾਰ ਸੁੱਕੇ ਥਾਂ ਵਾਲਾ, ਇੱਕ ਮਾਂ ਉਹਦੀ ਚਾਰ ਧੀਆਂ ਨਾਲ ਲੈ ਆਉਂਦੀ, ਉਹਨਾਂ ਨੂੰ ਲੈਣ ਚ ਲਾਏ।
ਸੁੱਕੇ ਥਾਂ ਵਾਲੇ
ਆ ਇੱਕ ਮੇਰੀ ਮਾਂ ਹੁਣੇ ਸਾਹਮਣੇ ਸੀ, ਮੈਂ ਉਹ ਮੈਂ ਕਿਹਾ ਮਾਤਾ ਤੈਨੂੰ ਕਹਿੰਦੀ ਮਿਲਿਆ ਨਹੀਂ, ਤੇ ਨਾਲ ਦੀ ਕੁੜੀ ਕਹਿੰਦੀ ਮਾਤਾ ਹੁਣੇ ਤੇ ਤੈਨੂੰ ਮੈਂ ਲਿਫਾਫਾ ਫੜਾਇਆ।
ਹਾਂ,
ਫੜਾਇਆ
ਨਹੀਂ ਨਹੀਂ, ਏਦਾਂ ਹੀ ਹੁੰਦੀ ਵੀ ਸੁੱਕੇ ਥਾਂ ਵਾਲੇ ਲਈ ਜਾਂਦੇ, ਗਿੱਲੇ ਥਾਂ
ਆ
ਸੁੱਕਾ ਥਾਂ ਜਿਹੜੇ ਵਿਚਾਰੇ ਪਾਣੀ ਵਾਲੇ ਉਂਝ ਰਹਿ ਜਾਂਦੇ।
ਵਾਲੇ ਰਹੀ ਜਾਂਦੇ ਆ।
ਹਾਂ
ਉਹਨਾਂ ਦੇ ਘਰੇ ਵੇਖੋ ਜਾ ਕੇ ਗੱਠਾਂ ਦੇ ਢੇਰ ਲੱਗੇ, ਰਾਸ਼ਨ ਦੇ ਢੇਰ ਲੱਗੇ, ਤੇ ਆ ਵੇਖ ਲਓ ਕਿੰਨਾ ਪਰਿਵਾਰ ਹੈ ਤੇ ਕਿੰਨਾ ਕੁ ਸਮਾਨ ਕਿਤੇ ਸਾਡੇ ਕੋਲ
ਵੇਖ ਲਓ,
ਕਿੰਨਾ ਕੁ ਸਮਾਨ
ਵੇਖ ਲਓ।
ਆ ਤੁਸੀਂ ਸੰਗ ਜੀ ਆਪਣੇ ਸਾਹਮਣੇ ਵੇਖ ਸਕਦੇ ਜੀ, ਇੱਕ ਗੱਠ ਵਾ ਚਾਰ ਦੀ ਆ, ਇੱਕ ਆ ਥੋੜਾ ਜਿਹਾ ਚਾਰਾ ਵਾ, ਤੇ ਹੋਰ ਤੁਸੀਂ ਦੇਖ ਲਓ ਪਾਣੀ ਆ ਜਾਂ ਹੋਰ ਇਹਨਾਂ ਦਾ ਇਹੋ ਮੇਰੇ ਹਿਸਾਬ ਨਾਲ ਪੰਦਰਾਂ ਵੀਹ ਘਰ ਵਾ ਹਨਾ।
ਹਾਂ, ਕੁਛ ਦਿਸਦਾ ਕਿੰਨੇ ਜੀ, ਘੱਟ ਤੋਂ ਘੱਟ ਦਸ ਬਾਰਾਂ ਪੰਦਰਾਂ ਘਰ ਬੈਠੇ ਇੱਥੇ।
ਤੇ ਪਰ ਉਹ ਵੇਖੋ ਜਿਹੜੀਆਂ ਟਰੱਕਾਂ ਦੇ ਮਗਰ ਮਗਰ, ਜਿਹੜੇ ਟਰਾਲੇ ਦੇ ਮਗਰ ਮਗਰ ਜਿਹੜੀਆਂ ਲਾਈਨਾਂ ਵਾ ਉਹ।
ਉਹ ਪਾਸੇ ਪਿੰਡਾਂ ਵਾਲੀਆਂ ਉਧਰ ਵੇਖ ਲਓ, ਜਾ ਕੇ ਪੁੱਛੋ ਉਹਨਾਂ ਨੂੰ ਪਿੰਡ ਕਿਹੜਾ ਤੁਹਾਡਾ,
ਹਾਂ
ਉਹ ਦੇਖ ਲਓ, ਉਹ
ਜਾ ਕੇ ਪੁੱਛਿਓ ਜੀ
ਹਾਂ
ਵੇਖੋ, ਉਹ ਪਾਸੇ
ਉਹਨਾਂ ਨੂੰ ਪੁੱਛੋ ਤੁਹਾਡਾ ਪਿੰਡ ਕਿਹੜਾ, ਆਧਾਰ ਕਾਰਡ ਦਿਖਾਓ।
ਕਿੱਥੋਂ ਕਿੱਥੋਂ ਦੇ ਹੋ?
ਪਿੰਡ ਵਾਲਿਆਂ ਮੁੱਠਿਆਂ ਵਾਲੇ ਦੇ।
ਮੁੱਠੇ ਵਾਲੇ ਸੁੱਕੇ ਥਾਂ ਤੋਂ ਆਈਆਂ, ਨਾ ਕੋਈ ਇਹਨਾਂ ਦਾ ਜ਼ਮੀਨ ਨਾ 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 ਇੱਧਰ ਲੱਲਾ ਨਾ ਖੱਖਾ ਨਾ, ਪੁੱਛ ਕੇ ਪੁੱਛ ਕੇ ਵੇਖੋ।
ਹਾਂ, ਉਹਨਾਂ ਦੀ ਜ਼ਮੀਨ ਹੈਗੀ ਉਹਨਾਂ 'ਚ? ਆ ਜਾਓ ਮੇਰੇ ਨਾਲ ਨਾਲ ਹੀ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਚੱਲ ਆ ਜਾਓ।
ਤੁਸੀਂ ਨਾ ਤੁਸੀਂ ਨਾ ਬੋਲਿਓ, ਗੁੱਸੇ ਹੁੰਦਾ ਨਹੀਂ।
ਚਲਾਓ ਹੁਣ ਤੁਰੋ ਗਾਂਹ, ਤੁਸੀਂ ਨਾ ਬੋਲਿਆ ਜੇ।
ਹਾਂ, ਤੁਸੀਂ ਨਾ ਬੋਲਿਓ। ਆ ਵੇਲਾ ਵੀਰ ਜੀ ਨਹੀਂ ਦੱਸ ਰਿਹਾ ਕਿ ਇਹਨਾਂ ਦੀਆਂ ਜ਼ਮੀਨਾਂ ਵਾ ਜਿਹੜੀਆਂ ਨਾ ਉਹ ਪਾਣੀ 'ਚ ਨਾ ਇਹਨਾਂ ਦੇ ਘਰ ਪਾਣੀ 'ਚ, ਤੇ ਹੁਣ ਸਾਨੂੰ ਵੇਖ ਕੇ ਉਹ ਪਰਾਂ ਚਲੇ ਗਈਆਂ ਵਾ।
ਉਹ ਚਲੇ ਗਈਆਂ ਪਰਾਂ ਵੇਖ ਕੇ ਬੀਬੀਆਂ, ਤੁਰਿਓ ਹੁਣ ਤੁਰਿਓ।
ਮੈਂ ਵੀਡੀਓ ਇਸ ਕਰਕੇ ਬਣਾਉਣ ਡਿਆ ਵਾਂ ਕਿ ਇਹਨਾਂ ਲੋਕਾਂ ਨੂੰ ਥੋੜੀ ਜੀ ਮੱਤ ਆ ਜੇ, ਇਹਨਾਂ ਲੋਕਾਂ ਨੂੰ ਥੋੜਾ ਅਕਲ ਆ ਜੇ ਵੀ ਕਿੱਦਾਂ ਕਿਸੇ ਗਰੀਬ ਦਾ ਹੱਕ ਖਾਣ ਡਏ ਆ। ਹੁਣ ਤੇ ਵਿਚਾਰੇ ਜਿਹੜੇ ਪਾਣੀਆਂ 'ਚ ਮਰੇ ਆ ਉਹਨਾਂ ਨੂੰ ਵੀ ਨਹੀਂ ਇਹ ਛੱਡ ਰਿਹਾ। ਆਹ ਵੇਖ ਮਾ ਭੈਣ ਜੀ ਖੜੇ ਹੋ, ਗੱਲ ਸੁਣਿਓ, ਗੱਲ ਸੁਣਿਓ। ਹੁਣ ਹੁਣ ਦੇਖੋ ਨਾ ਰੁਕਣਾ ਨਹੀਂ ਆ ਹੁਣ ਉਹਨਾਂ ਨੇ। ਉਹਨਾਂ ਨੇ ਕਿਹਾ ਰੁਕਿਓ ਮਾੜਾ ਜਿਹਾ। ਇਹ ਇਹਨਾਂ ਨੂੰ ਪੁੱਛਦੇ ਨਾ ਜ਼ਮੀਨਾਂ ਤੁਹਾਡੀਆਂ ਕਿੰਨੀਆਂ ਕੁ ਪਾਣੀ ਚ ਆਈਆਂ। ਮਾਤਾ ਜੀ ਗੱਲ ਸੁਣਿਓ, ਗੱਲ ਸੁਣਿਓ ਮੇਰੀਆਂ ਭੈਣਾਂ, ਸੁਣਿਓ ਗੱਲ ਸੁਣਿਓ। ਮਾਤਾ ਜੀ ਗੱਲ ਸੁਣਿਓ ਮੇਰੇ, ਉਹਨਾਂ ਨੂੰ ਆਵਾਜ਼ ਮਾਰਿਓ ਮਾਤਾ ਨੂੰ। ਭੈਣੇ ਗੱਲ ਤਾਂ ਸੁਣਿਓ। ਆ ਸਾਰੀਆਂ ਭੈਣਾਂ ਨੂੰ ਆਵਾਜ਼ ਮਾਰਿਓ ਉਹਨਾਂ ਨੂੰ। ਭੈਣੇ ਗੱਲ ਸੁਣ ਲਓ ਹੁਣ, ਆਇਓ ਤੁਹਾਨੂੰ ਰਾਸ਼ਨ ਦਵਾਈਏ। ਭੈਣੇ ਕਿੱਥੋਂ ਆਈਆਂ ਜੀ ਤੁਸੀਂ? ਕਿੱਥੋਂ ਆਈਆਂ ਜੀ?
ਕੌਣ ਵੀਰੇ? ਅਸੀਂ ਤਾਂ ਉਹ ਸਾਡੇ ਇੱਥੇ ਬੈਠੇ ਭੈਣ ਭਰਾ ਉਧਰ ਆਏ ਤਾਂ ਅਸੀਂ ਆਪਦੇ ਘਰ ਨੂੰ ਚੱਲ।
ਨਹੀਂ ਨਹੀਂ, ਤੁਸੀਂ ਨਾਲ ਸੌਦੇ ਵੀ ਲਈ ਫਿਰਦੇ ਆ ਨਾ।
ਸੌਦਾ ਵੇਖ ਲਓ ਕਿਹੜਾ ਸਾਡੇ ਕੋਲ, ਵੇਖ ਲਓ।
ਹਾਂ ਭੈਣੇ, ਹੁਣੇ ਤੁਸੀਂ ਲਾਈਨਾਂ 'ਚ ਬਣੀਆਂ ਸੀਆਂ, ਪਰ ਲਾਈਨਾਂ 'ਚ ਫਿਰ ਖਲੋਤੀਆਂ ਕਾਹਤੋਂ ਤੁਸੀਂ ਜਦੋਂ ਤੁਹਾਡੇ ਘਰ ਹੀ ਨਹੀਂ ਇੱਧਰ ਗਏ?
ਹਾਂ ਤੇ ਮਿਲੇ ਨਹੀਂ ਵੀਰੇ। ਜਦੋਂ ਮਿਲ ਗਏ ਸਾਨੂੰ।
ਹਾਂ ਆਓ ਵੇ, ਹਾਂ ਚੱਲ ਉਹ ਤੁਸੀਂ ਜਾਓ।
ਉਹ ਨਹੀਂ।
ਤੁਹਾਨੂੰ ਕਹਿੰਦਾ ਵੀ ਇਹਨਾਂ ਦੀ ਵੀਡੀਓ ਬਣਾਓ, ਤੁਹਾਨੂੰ ਕਹਿੰਦਾ ਕੌਣ?
ਨਹੀਂ।
ਇੱਧਰ ਸੰਮੇ ਕੇ ਸਾਡੇ ਰਿਸ਼ਤੇਦਾਰ ਉਹਨਾਂ ਨੂੰ ਮੈਂ ਉਹਨਾਂ ਕੋਲ।